ਇਹ ਜੋ ਪਿੱਛੇ ਆਪਣਾ ਇੱਕ ਜੂਨ ਨੂੰ ਇਲੈਕਸ਼ਨ ਹੋਈ ਆ, ਉਹਦੇ 'ਚ ਖਡੂਰ ਸਾਹਿਬ ਹਲਕਾ, ਫਰੀਦਕੋਟ ਤੇ ਉੱਥੇ ਜਿਹੜੀਆਂ ਕਿ ਵੋਟਾਂ ਪਾਉਣ ਦਾ ਤਾਂ ਠੀਕ ਹੈ, ਉੱਥੇ ਦੇ ਲੋਕਾਂ ਨੇ ਮੌਕਾ ਮਿਲਿਆ, ਪਰ ਉਸ 'ਚ ਸਹਿਯੋਗ ਸਾਰੇ ਸਿੱਖ ਪੰਥ ਦਾ, ਸਾਰੇ ਪੰਜਾਬੀਆਂ ਦਾ ਰਿਹਾ, ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਦਾ ਰਿਹਾ। ਉਹਦੇ 'ਚੋਂ ਇੱਥੋਂ ਖੰਨੇ ਤੋਂ ਵੀ ਜਾਂ ਹੋਰ ਏਰੀਏ 'ਚੋਂ ਵੀ ਬਹੁਤ ਲੋਕਾਂ ਨੇ ਉੱਥੇ ਜਾ ਕੇ ਉਹ ਕੰਪੇਨ 'ਚ ਵੀ ਹਿੱਸਾ ਲਿਆ, ਹੋਰ ਤਨ ਮਨ ਧਨ ਨਾਲ ਸੇਵਾ ਕੀਤੀ। ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਨ ਵਾਸਤੇ ਵੀ ਜਗ੍ਹਾ ਜਗ੍ਹਾ ਜਾ ਰਹੇ ਹਾਂ ਤੇ ਇੱਕ ਹੋਰ ਇੱਕ ਦੋ ਬੇਨਤੀਆਂ ਲੈ ਕੇ ਵੀ ਜਾ ਰਹੇ ਹਾਂ, ਕਿਉਂਕਿ ਜਿਹੜੀ ਸਾਡੀ ਸਿੱਖਾਂ ਦੀ ਸਰਮੌਰ ਸੰਸਥਾ ਪਾਰਲੀਮੈਂਟ ਆ, ਸ਼੍ਰੋਮਣੀ ਕਮੇਟੀ, ਉਹਦੀਆਂ ਜਿਹੜੀ ਨਾ ਇਲੈਕਸ਼ਨ ਤੇਰਾਂ ਚੌਦਾਂ ਸਾਲ ਬਾਅਦ ਉਹ ਸ਼ਾਇਦ ਹੋਣ ਜਾ ਰਹੀ ਹੈ। ਅਜੇ ਵੀ ਕੋਈ ਭਰੋਸਾ ਨਹੀਂ ਕਿ ਸ਼ਾਇਦ ਕਿੰਨਾ ਚਿਰ ਲੱਗ ਜਾਏ, ਪਰ ਉਹਦੇ ਵਾਸਤੇ ਜਿਹੜੀ ਚੋਣ ਦੇ ਵੋਟਾਂ ਦੀ ਪ੍ਰਕਿਰਿਆ ਸ਼ੁਰੂ ਹੋਈ ਨੂੰ ਵੀ ਮੇਰੇ ਖਿਆਲ ਅੱਠ ਨੌ ਮਹੀਨੇ ਹੋ ਚੱਲੇ ਆ, ਤੇ ਉਹਦੇ ਵਾਸਤੇ ਵੀ ਸਾਡੇ ਸਿੱਖ ਸਿੱਖ ਸੰਗਤ 'ਚ ਨਾ ਕਾਫੀ ਅਵੇਸਲਾਪਨ ਆ, ਤੇ ਉਹ ਇਹਨੇ ਤਿੰਨ ਚਾਰ ਵਾਰੀ ਉਹਦਾ ਸਮਾਂ ਵਧਾਏ ਬਾਅਦ ਜਾਂ ਵਧਾਏ ਜਾਣ ਦੇ ਬਾਵਜੂਦ ਵੀ ਬਹੁਤ ਘੱਟ ਵੋਟਾਂ ਬਣੀਆਂ। ਇਸ ਕਰਕੇ ਅਸੀਂ ਸੰਗਤਾਂ 'ਚ ਇਹ ਵੀ ਅਪੀਲ ਲੈ ਕੇ ਜਾ ਰਹੇ ਹਾਂ ਕਿ ਤੁਸੀਂ ਇਹ ਜੋ ਤੁਹਾਡਾ ਇੱਕ ਅਧਿਕਾਰ ਆ, ਤੁਹਾਨੂੰ ਇਹ ਇਹ ਜਿਹੜੀ ਗੌਰਮੈਂਟ ਵੱਲੋਂ ਮਿਲਿਆ ਹੋਇਆ ਜਾਂ ਆਪਣੇ ਸੰਸਥਾਵਾਂ ਨੂੰ ਸਹੀ ਕਰਨ ਵਾਸਤੇ ਤੁਸੀਂ ਤੁਹਾਡੇ ਕੋਲ ਮੌਕਾ ਵਾ, ਇਹਦੇ ਕਰਕੇ ਤੁਸੀਂ ਆਪੋ ਆਪਣਾ ਜਿਹੜੇ ਵੋਟ ਬਣਾਓ ਤੇ ਆਪਣਾ ਅਧਿਕਾਰ ਪ੍ਰਾਪਤ ਕਰੋ। ਤੇ ਆਉਣ ਵਾਲੇ ਸਮੇਂ ਜਦੋਂ ਇਲੈਕਸ਼ਨ ਹੁੰਦੀ ਆ ਤੇ ਆਪਾਂ ਗੁਰਸਿੱਖੀ ਚ ਪਰਪੱਕ ਪੰਥ ਨੂੰ ਪਿਆਰ ਕਰਨ ਵਾਲੇ, ਪੰਥਕ ਜਜ਼ਬੇ ਵਾਲੇ, ਜੋ ਸੇਵਾ ਸਿਮਰਨ ਵਾਲੇ ਬੰਦੇ, ਇਹ ਸਬਰ ਸੰਤੋਖ ਵਾਲੇ ਹੋਣ, ਉਹਨਾਂ ਨੂੰ ਆਪਾਂ ਅੱਗੇ ਲੈ ਕੇ ਆਈਏ। ਤੇ ਜੋ ਸਾਡੀਆਂ ਸੰਸਥਾਵਾਂ 'ਚ ਅੱਜ ਨਿਘਾਰ ਦਿਖ ਰਿਹਾ, ਬਹੁਤ ਨੀਵੇਂ ਪੱਧਰ ਤੇ ਚਲੀਆਂ ਗਈਆਂ, ਉਹਨਾਂ ਨੂੰ ਉਹਨਾਂ ਦੀ ਆਨ ਸ਼ਾਨ ਦੁਬਾਰਾ ਬਹਾਲ ਕਰਨ ਵਾਸਤੇ ਜਾਂ ਜੋ ਉਹ ਸਿੱਖ ਪੰਥ ਨੇ ਜਿਨ੍ਹਾਂ ਜਿਸ ਮਕਸਦ ਲਈ ਉਹਨਾਂ ਨੂੰ ਬਣਾਇਆ ਸੀ, ਉਹ ਆਪਣਾ ਮਕਸਦ ਪੂਰਾ ਕਰਨ। ਇਹ ਇਹ
ਸਰ, ਐਮਪੀ ਬਣਨ ਤੋਂ ਬਾਅਦ ਜਿਹੜੇ ਅੰਮ੍ਰਿਤਪਾਲ ਜੀ ਨੇ, ਉਹਨਾਂ ਦਾ ਹਾਲੇ ਵੀ ਦਿੱਲੀ ਜੇਲ੍ਹ 'ਚ ਬੰਦ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਰਕਾਰਾਂ ਦਾ ਕਿਹੋ ਜਿਹਾ ਰੁਖ ਆ ਉਹਨਾਂ ਦਾ?
ਨਹੀਂ, ਇਹ ਦੇਖੋ ਜੀ, ਸਰਕਾਰ ਦੀ ਇੱਕ ਧੱਕੇਸ਼ਾਹੀ ਸ਼ਾਹੀ ਆ ਜਾਂ ਬੇਇਨਸਾਫੀ ਆ ਸਾਡੀ ਸਿੱਖ ਕੌਮ ਨਾਲ, ਪੈਰ ਪੈਰ ਤੇ ਧੱਕਾ ਕੀਤਾ ਜਾ ਰਿਹਾ। ਇਹ ਅੰਮ੍ਰਿਤਪਾਲ ਦਾ ਕਸੂਰ ਤੇ ਸਿਰਫ ਇੰਨਾ ਸੀ ਕਿ ਉਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਰਹੇ ਸੀ, ਗੁਰੂ ਨਾਲ ਜੋੜ ਰਹੇ ਸੀ, ਹੋਰ ਤੇ ਕੋਈ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ। ਤੇ ਉਹਨਾਂ ਤੇ ਐਨ ਐਸ ਏ ਲਾਉਣੀ, ਫਿਰ ਉਹਨੂੰ ਵਧਾਉਣਾ, ਇਹ ਮੇਰਾ ਖਿਆਲ ਹੈ ਕਿ ਉਹਦਾ ਜਵਾਬ ਵੀ ਸੰਗਤਾਂ ਨੇ ਆ ਇਲੈਕਸ਼ਨ 'ਚ ਦੇ ਵੀ ਦਿੱਤਾ ਕਿ ਬਹੁਤ ਪੰਜਾਬ ਤੋਂ ਸਭ ਤੋਂ ਵੱਧ ਬਹੁਮਤ ਨਾਲ ਉਹਨਾਂ ਨੂੰ ਜਿਤਾਇਆ। ਪਰ ਸਰਕਾਰ ਫਿਰ ਵੀ ਮਤਲਬ ਇੰਨੀ ਢੀਠਤਾਈ ਜਾਂ ਧੱਕੇਸ਼ਾਹੀ ਲਾ ਲਓ ਕਿ ਉਹ ਇੰਨੇ ਲੋਕਾਂ ਨਾਲ ਨੁਮਾਇੰਦਗੀ ਨੂੰ ਵੀ ਨਹੀਂ ਪ੍ਰਵਾਨ ਕਰ ਰਹੀ, ਤੇ ਉਹਨਾਂ ਵਾਸਤੇ ਵੀ ਕੋਈ ਜਾਂ ਉਹਨਾਂ ਦੇ ਸਾਥੀਆਂ ਵਾਸਤੇ ਕੋਈ ਵੀ ਨਹੀਂ ਹੋ ਰਿਹਾ, ਜਾਂ ਸਾਡੇ ਬੰਦੀ ਸਿੰਘ ਆ ਪੁਰਾਣੇ ਇੰਨੇ ਇੰਨੇ ਸਾਲਾਂ ਤੋਂ ਬੈਠੇ ਆ, ਜਾਂ ਬੇਅਦਬੀ ਦੇ ਮਾਮਲੇ ਆ, ਉਹਨਾਂ ਦਾ ਕੋਈ ਇਨਸਾਫ ਦੀ, ਜਿਨ੍ਹਾਂ ਦੇ ਕਰਕੇ ਨਸ਼ਿਆਂ ਦਾ ਕਰਕੇ, ਬੇਅਦਬੀ ਦਾ ਕਰਕੇ ਇਹ ਸਾਰੀਆਂ ਸਰਕਾਰਾਂ ਹੋਂਦ ਚ ਆਈਆਂ ਦੋ ਤਿੰਨ, ਪਰ ਫਿਰ ਵੀ ਆ ਕੇ ਉੱਥੇ ਆ ਕੇ ਸਾਰੇ ਮੁੱਦੇ ਵਿਸਾਰ ਦਿੰਦੀਆਂ ਤੇ ਆਪਣੇ ਖਾਲੀ।
ਸਰ, ਇਹਦਾ ਅਹਿਮ ਯੋਗਦਾਨ ਕੀ ਹੈ ਸਰਕਾਰਾਂ ਦਾ, ਪੰਜਾਬ ਸਰਕਾਰ ਦਾ ਜਾਂ ਕੇਂਦਰ ਸਰਕਾਰ ਦਾ?
ਇਹਦੇ 'ਚ ਲੱਗਦਾ ਕਿ ਦੋਵਾਂ ਸਰਕਾਰਾਂ ਦੀ ਮਿਲੀ ਭੁਗਤ ਹੈ, ਇਹਦੇ 'ਚ ਦੋਵੇਂ ਸਰਕਾਰਾਂ ਦਾ ਹੀ ਆ, ਕਿਉਂਕਿ ਐਨ ਐਸ ਏ ਜਿਹੜੇ ਆ ਨੈਸ਼ਨਲ ਸਿਕਿਉਰਿਟੀ, ਇਹ ਤੇ ਸੈਂਟਰ ਗਵਰਨਮੈਂਟ ਦਾ ਵੀ, ਤੇ ਇਹਦੇ 'ਚ ਰეკਮੈਂਡੇਸ਼ਨ ਤੇ ਮੇਰਾ ਲੱਗਾ ਸਰਕਾਰ ਪੰਜਾਬ ਸਰਕਾਰ ਦੀ ਹੈ, ਤੇ ਇਸ ਕਰਕੇ ਇਹ ਦੋਵੇਂ ਧਿਰਾਂ ਹੀ ਇਹ ਪੰਜਾਬ ਨਾਲ ਧੱਕਾ ਕਰ ਰਹੀਆਂ। ਤੇ ਇਹਦੇ ਵਾਸਤੇ ਵੀ ਅਸੀਂ ਜੋ ਉੱਨੀ ਤਰੀਕ ਦੀ ਪੰਥਕ ਇਕੱਤਰਤਾ ਰੱਖੀ ਆ, ਪੰਥਕ ਇਕੱਤਰਤਾ ਰੱਖੀ, ਉਹਦੇ 'ਚ ਵੀ ਅਸੀਂ ਇਹੋ ਹੀ ਚੀਜ਼ਾਂ ਸਾਰੀਆਂ ਜੋ ਸਾਡੇ ਪੰਥਕ ਮਸਲੇ ਆ ਜਾਂ ਪੰਜਾਬ ਨਾਲ ਸੰਬੰਧਿਤ ਮਸਲੇ ਆ।
ਸਰ, ਜਿਹੜੀ ਪਾਰਟੀ ਬਣਾਉਣ ਦਾ ਸੀਗਾ ਵੀ ਅਧਿਕਾਰ ਬਣਾ ਰਹੇ ਸੀ ਵੀ ਭਾਈ ਖਾਲਸਾ ਜੀ ਫਰੀਦਕੋਟ ਜਿਹੜੇ ਐਮਪੀ ਨੇ ਜਾਂ ਅੰਮ੍ਰਿਤਪਾਲ ਜੀ ਵੀ ਜਿਹੜੀ ਰਾਜਨੀਤਿਕ ਪਾਰਟੀ ਕੋਈ ਬਣਾ ਰਹੇ ਹੋ?
ਨਹੀਂ, ਅਜੇ ਫਿਲਹਾਲ ਅਸੀਂ ਕੋਈ ਇੱਦਾਂ ਦਾ ਵਿਚਾਰ ਨਹੀਂਗਾ, ਪਰ ਜੇ ਸੰਗਤਾਂ ਜਾਂ ਸੰਗਤਾਂ ਤੋਂ ਅਸੀਂ ਰਾਏ ਲਵਾਂਗੇ, ਜੇ ਕੋਈ ਇੱਦਾਂ ਦੀ ਜ਼ਰੂਰਤ ਮਹਿਸੂਸ ਕਰਨ ਕਿ ਆਪਾਂ ਨੂੰ ਕੋਈ ਇਹੋ ਜਿਹੀ ਪਾਰਟੀ ਬਣਾਉਣ ਦੀ ਲੋੜ ਆ ਜਾਂ ਕੋਈ ਪੰਥਕ ਜਥੇਬੰਦੀ ਬਣਾਉਣ ਦੀ ਲੋੜ ਆ, ਤੇ ਉਹ ਫਿਰ ਉੱਤੇ ਵਿਚਾਰ ਕੀਤਾ ਜਾ ਸਕਦਾ। ਅਜੇ ਤੇ ਇੱਦਾਂ ਦਾ ਕੋਈ, ਤੇ ਬਾਕੀ ਉੱਨੀ ਤਰੀਕ ਨੂੰ ਸੰਗਤਾਂ ਦਾ ਅਸੀਂ ਉਹ 'ਚ ਵੀ ਕੋਈ ਰਾਏ ਲਈ ਜਾਊਗੀ। ਉਦੋਂ ਬਾਅਦ 'ਚ ਵੀ ਅਸੀਂ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਸਾਰੀਆਂ ਪੰਥਕ ਧਿਰਾਂ ਨਾਲ, ਆਮ ਸੰਗਤਾਂ ਨਾਲ ਅਸੀਂ ਵਿਚਾਰ ਕਰਕੇ ਉਦੋਂ ਬਾਅਦ 'ਚ ਇਹ ਫੈਸਲਾ ਲਿਆ।
ਤੇ ਬਾਬਾ ਬਕਾਲਾ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ, ਉਹਦੀ ਤਿਆਰੀਆਂ ਕਿੱਦਾਂ ਦੀਆਂ ਹੋ ਰਹੀਆਂ ਤੇ ਕੌਣ ਕੌਣ ਆ ਰਿਹਾ ਉੱਥੇ?
ਉਹਦੀਆਂ ਤਿਆਰੀਆਂ ਜੀ ਅਸੀਂ ਵੱਡੇ ਪੱਧਰ ਤੇ ਲੱਗੇ ਹੋਏ ਹਾਂ, ਤੇ ਇਹ ਉਹਦੇ ਵਾਸਤੇ ਸੰਗਤਾਂ ਨੂੰ ਬੇਨਤੀ ਵੀ ਜਗ੍ਹਾ ਜਗ੍ਹਾ ਜਾ ਕੇ ਕਰ ਰਹੇ ਹਾਂ। ਤੇ ਬਾਕੀ ਅਸੀਂ ਸਾਰੇ ਓਪਨਲੀ ਸੱਦਾ ਦਿੱਤਾ ਹੋਇਆ, ਸਾਰੇ ਕੋਈ ਵੀ ਉਹਦੇ 'ਚ ਆ ਸਕਦਾ। ਅਜੇ ਸਪੈਸ਼ਲੀ ਸੱਦਾ ਤੇ ਅਸੀਂ ਕਿਸੇ ਨੂੰ ਨਹੀਂ ਦਿੱਤਾ ਜੀ। ਹੁਣ ਇੱਕ ਅੱਧੇ ਦਿਨ 'ਚ ਮੀਟਿੰਗ ਬੁਲਾ ਕੇ ਆਪਣੇ ਜਿਹੜੇ ਉਹਦੇ ਪ੍ਰਬੰਧਕ ਆ ਉਹਨਾਂ ਦੇ ਉਹਨਾਂ ਨਾਲ ਕਿ ਸਾਨੂੰ ਸਪੈਸ਼ਲ ਕਿਸੇ ਨੂੰ ਸੱਦਾ ਦੇਣ ਦੀ ਲੋੜ ਆ ਜਾਂ ਕਿ ਜਾਂ ਇੱਦਾਂ ਓਪਨ ਹੀ ਰਹਿਣਾ।
ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਜਿਹੜੀ ਐਨਐਸਏ ਲੱਗੀ ਹੈ, ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ, ਸਟੇਟ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਨੂੰ?
ਨਹੀਂ, ਇਹ ਜੀ ਮੇਰਾ ਖਿਆਲ ਹੈ ਕਿ ਸਟੇਟ ਗਵਰਨਮੈਂਟ ਹੀ ਹੈ ਮੇਨ ਜ਼ਿੰਮੇਵਾਰ, ਤੇ ਤੇ ਵਿੱਚ ਉਹ ਉਹਨਾਂ ਸੈਂਟਰ ਦਾ ਵੀ ਇਹਦੇ 'ਚ ਸਹਿਯੋਗ ਉਹਨਾਂ ਨੂੰ ਪੂਰਾ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੇ ਨਾਲ ਧੱਕੇਸ਼ਾਹੀ ਕਰਨ ਵਾਸਤੇ ਸਾਰੀਆਂ ਸਰਕਾਰਾਂ ਇੱਕ ਹੋ ਜਾਂਦੀਆਂ। ਜਦੋਂ ਕੋਈ ਅਸੀਂ ਇਨਸਾਫ ਮੰਗਦੇ ਤਾਂ ਉਦੋਂ ਇੱਕ ਦੂਜੇ ਤੇ ਜ਼ਿੰਮੇਵਾਰੀ ਸੁੱਟੀ ਜਾਂਦੀ ਆ। ਜਿਵੇਂ ਤੁਸੀਂ ਪਿਛਲੇ ਟਾਈਮ ਦੇਖਿਆ ਕਿ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਉਹ ਸੈਂਟਰ ਗਵਰਨਮੈਂਟ ਕਹਿੰਦੀ ਜੀ ਤੇ ਦਿੱਲੀ ਗਵਰਨਮੈਂਟ ਨੇ ਕਰਨੀ ਆ, ਦਿੱਲੀ ਗਵਰਨਮੈਂਟ ਕਹਿੰਦੀ ਹੈ ਜੀ ਉਹ ਸੈਂਟਰ ਗਵਰਨਮੈਂਟ ਨੇ ਕਰਨੀ ਆ। ਇੱਦਾਂ ਦੇ ਜਦੋਂ ਤੇ ਜਦੋਂ ਕਿਸੇ ਕੋਈ ਇਹੋ ਜਿਹਾ ਐਕਸ਼ਨ ਲੈਣਾ ਉਦੋਂ ਇਹ ਸਾਰੀਆਂ ਤੇ ਇੱਕ ਇੱਕਦਮ ਇਕੱਠੀਆਂ ਹੋ ਜਾਂਦੀਆਂ।
ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੀ ਅਗਲੇ ਸਟੈਪ ਕਰ ਰਹੇ ਹੋ?
ਸਰ, ਪਰ ਹਰਜਿੰਦਰ ਸਿੰਘ
ਇਹ ਸਾਰਾ ਜੀ ਸਿੱਖ ਸਾਡੀ ਸਭ ਤੋਂ ਵੱਡੀ ਜਿਹੜੀ ਘਾਟ ਸਾਡੀ ਫੁੱਟ ਦੀ ਹੈ ਜੀ। ਅਸੀਂ ਆ ਜ਼ਿਆਦਾ ਧੜਿਆਂ 'ਚ ਵੰਡੇ ਹੋਣਾ, ਜ਼ਿਆਦਾ ਪੋਲੀਟੀਕਲ ਪਾਰਟੀਆਂ 'ਚ ਵੰਡੇ ਹੋਣਾ, ਇਹ ਇੱਕ ਮਸਲੇ ਤੇ ਕੋਈ ਸਹਿਮਤੀ ਨਾ ਹੋਣਾ, ਸਾਡੀ ਜਿਹੜੀ ਰਵਾਇਤੀ ਲੀਡਰਸ਼ਿਪ ਸੀ ਉਹਨਾਂ ਦਾ ਸਿਰਦਨਾ ਹੋਣਾ, ਇਹ ਸਾਰੀਆਂ ਚੀਜ਼ਾਂ ਇਹਦੇ 'ਚ ਕਾਰਨ ਹੈ ਜੀ। ਤਾਂ ਕਰਕੇ ਨਹੀਂ ਉਹਨਾਂ ਦੀ ਰਿਹਾਈ ਹੋ ਰਹੀ ਜਾਂ ਸਾਨੂੰ ਕੋਈ ਤਾਂ ਕਰਕੇ ਇਨਸਾਫ ਨਹੀਂ ਮਿਲ ਰਿਹਾ।
ਅਕਾਲੀ ਦਲ ਦਾ ਜਿਹੜਾ ਗ੍ਰਾਫ ਅੱਜ ਡਾਊਨ ਹੋਇਆ, ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਸਰ ਹਰਜਿੰਦਰ
ਕਾਰਨ ਕੀ, ਕਿੱਥੇ ਕਮੀਆਂ ਰਹਿ ਗਈਆਂ?
ਇਹ ਜੀ ਜਦੋਂ ਆਪਣੇ ਲੋਕਾਂ ਦੇ ਛੱਡ ਕੇ ਤੁਸੀਂ ਆਪਣੇ ਨਿੱਜਵਾਦ ਲਈ ਕੰਮ ਕਰੋਗੇ, ਆਪਣੇ ਕੌਮ ਨੂੰ, ਆਪਣੇ ਪੰਜਾਬ ਨੂੰ ਤੁਸੀਂ ਪਿੱਛੇ ਛੱਡੋਗੇ, ਤੇ ਉਦੋਂ ਫਿਰ ਲੋਕਾਂ ਦੇ ਮਨਾਂ 'ਚੋਂ ਕਿੰਨਾ ਫਿਰ ਫਿਰ ਵੀ ਬਹੁਤ ਲੰਮਾ ਸਮਾਂ ਲੋਕਾਂ ਨੇ ਉਹਨਾਂ ਦੀਆਂ ਗਲਤ ਨੀਤੀਆਂ ਨੂੰ ਵੀ ਸਵੀਕਾਰ ਕੀਤਾ, ਪਰ ਬੇਅਦਬੀ ਵਰਗਾ ਮੁੱਦਾ ਜਿਹੜਾ ਸੀ ਉਹਦੇ ਤੇ ਉਹਨਾਂ ਨੇ ਨਾ ਕੋਈ ਐਕਸ਼ਨ ਲੈਣਾ ਜਾਂ ਨਾ ਉਹ ਜਿਹੜੇ ਉਹਦੇ ਉਹਦੇ ਬੇਅਦਬੀ ਕਰਨ ਦੇ ਦੋਸ਼ੀ ਸੀ ਉਹਨਾਂ ਦੀ ਪੁਸ਼ਤ ਪਨਾਹੀ ਕਰਨੀ, ਇਹ ਸੰਗਤਾਂ ਨੂੰ ਬਰਦਾਸ਼ਤ ਨਹੀਂ ਹੋਈ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਦਾ ਹੁਣ ਲੋਕਾਂ ਨੇ ਅੱਜ ਇਲੈਕਸ਼ਨ 'ਚ ਵੀ ਬਹੁਤ ਵੱਡੇ ਪੱਧਰ ਤੇ ਉਹ ਆਪਣੇ ਆਪ ਨੂੰ ਪੰਥਕ ਹੋਣ ਦਾ ਦਾਅਵਾ ਕਰਦੇ ਸੀ, ਇਹ ਅੰਮ੍ਰਿਤਪਾਲ ਦੇ ਖਿਲਾਫ ਵੀ ਉਹਨਾਂ ਬਹੁਤ ਵੱਡੀ ਮੁਹਿੰਮ ਛੇੜ ਰੱਖੀ, ਪਰ ਉਹ ਲੋਕਾਂ ਨੇ ਹੁਣ ਉਹ ਇੱਕ ਬਹੁਤ ਵੱਡਾ ਫਤਵਾ ਦੇ ਕੇ ਉਹਨਾਂ ਨੂੰ ਦੱਸ ਦਿੱਤਾ ਕਿ ਹੁਣ ਪੰਥਕ ਮੁੱਦਾ ਤਾਂ ਤੁਸੀਂ ਪਹਿਲਾਂ ਹੀ ਛੱਡ ਚੁੱਕੇ ਸੀ, ਪਰ ਹੁਣ ਇੱਕਦਮ ਉਹਨਾਂ ਨੂੰ ਨਕਾਰ ਦਿੱਤਾ।
ਕਿ ਅੰਮ੍ਰਿਤਪਾਲ ਜੀ ਨਾਲ ਕੋਈ ਗੱਲ ਹੋਈ ਸਿਆਸੀ ਪਾਰਟੀ ਬਣਾਉਣ ਬਾਰੇ ਜਾਂ ਕੋਈ ਗੱਲ ਏਦਾਂ ਦੇ ਕੁਝ?
ਸਰ ਕੱਲ
ਨਹੀਂ, ਅੰਮ੍ਰਿਤਪਾਲ ਨਾਲ ਇਸ ਵਿਸ਼ੇ ਤੇ ਗੱਲ ਨਹੀਂ ਸੀ ਹੋਈ। ਜਦੋਂ ਉਹ ਸਾਨੂੰ ਪੰਜ ਤਰੀਕ ਨੂੰ ਸਹੁੰ ਚੁੱਕਣ ਵਾਸਤੇ ਆਏ ਸੀ, ਉਹਦੇ ਨਾਲ ਮਿਲੇ ਸੀ। ਉਹਨਾਂ ਨੇ ਇਹੀ ਸਿੱਖ ਜਗਤ ਨੂੰ ਅਪੀਲ ਕੀਤੀ ਸੀ ਕਿ ਮੇਰੇ ਵੱਲੋਂ ਅਪੀਲ ਕਰਿਓ ਕਿ ਸ਼੍ਰੋਮਣੀ ਕਮੇਟੀ ਦੀ ਵੋਟਾਂ 'ਚ ਤੁਸੀਂ ਸਾਰੇ ਜਾਣੇ, ਹਰੇਕ ਸਿੱਖ ਦੀ ਵੋਟ ਬਣਨੀ ਚਾਹੀਦੀ, ਉਹ ਹਰੇਕ ਸਿੱਖ ਭਾਗ ਲਵੇ, ਆਪਣੀ ਸੰਸਥਾਵਾਂ 'ਚ ਸੁਧਾਰ ਲਿਆਉਣ ਵਾਸਤੇ ਉਹ ਆਪਣਾ ਯੋਗਦਾਨ ਪਾਵੇ। ਹੁਣ ਅੱਜ ਉਹਨਾਂ ਦੇ ਚਾਚਾ ਜੀ ਉੱਥੇ ਡਿਬਰੂਗੜ੍ਹ ਗਏ ਹੋਏ ਮੁਲਾਕਾਤ ਕਰਨ ਵਾਸਤੇ, ਤੇ ਹੁਣ ਜੋ ਉੱਨੀ ਤਰੀਕ ਵਾਸਤੇ ਉਹ ਕੀ ਪ੍ਰੋਗਰਾਮ ਜਾਂ ਉਹਨਾਂ ਨਾਲ ਸਲਾਹ ਕਰਨ ਵਾਸਤੇ ਹੀ ਗਏ ਹੋਏ ਆ, ਤੇ ਹੁਣ ਉਹ ਆਉਣਗੇ ਉੱਨੀ ਤਰੀਕ ਨੂੰ, ਉਹਨਾਂ ਦਾ ਜੋ ਉਹਨਾਂ ਦੀ ਰਾਏ ਆ ਹਰ ਵਿਸ਼ੇ ਤੇ ਉਹ ਉਹ ਉਦੋਂ ਦੱਸੀ ਜਾਊ।
ਸਰ ਹਰਜਿੰਦਰ ਸਿੰਘ ਧਾਮੀ ਕੱਲ ਰਾਜੋਆਣਾ ਨੂੰ ਮਿਲੇ ਨੇ ਜੇਲ੍ਹ ਦੇ ਵਿੱਚ। ਕਦੇ ਹਰਜਿੰਦਰ ਸਿੰਘ ਧਾਮੀ ਆਪਣੇ ਅੰਮ੍ਰਿਤਪਾਲ ਸਿੰਘ ਨੂੰ ਮਿਲੇ ਨੇ ਜਾ ਕੇ ਡਿਬਰੂ ਜੇਲ੍ਹ 'ਚ?
ਨਹੀਂ ਜੀ, ਰਾਜੋਆਣਾ ਵੀ ਸਾਡੇ ਆ, ਸਾਰੇ ਆ, ਉਹ ਮਿਲੇ ਆ ਤੇ ਚਲੋ ਚੰਗੀ ਗੱਲ ਆ ਕਿ ਉਹਨਾਂ ਨੂੰ ਮਿਲਣਾ, ਉਹਨਾਂ ਦਾ ਉਹਨਾਂ ਵਾਸਤੇ ਕੋਈ ਆਵਾਜ਼ ਉਠਾਉਣੀ, ਕੋਈ ਵੀ ਜਿਹੜਾ ਉਠਾਵੇ ਸਾਰਿਆਂ ਦਾ ਕੌਮੀ ਫਰਜ਼ ਬਣਦਾ। ਪਰ ਉਹ ਬੜੇ ਵੱਡੇ ਅਹੁਦਿਆਂ ਤੇ ਰਹੇ ਆ ਜਾਂ ਅਕਾਲੀ ਦਲ ਨੇ ਜੋ ਜਦੋਂ ਉਹਨਾਂ ਦੀ ਸਰਕਾਰਾਂ ਸੀ ਉਹ ਜਿਹੜੇ ਯਤਨ ਕੀਤੇ ਜਾਣੇ ਚਾਹੀਦੇ ਸੀ ਉਹ ਨਹੀਂ ਹੋਏ। ਇਸ ਕਰਕੇ ਮੇਰਾ ਖਿਆਲ ਕਿ ਚਲੋ ਜੋ ਗਏ ਵੀ ਆ ਤੇ ਚੰਗੀ ਗੱਲ ਹੈ ਜੀ।
ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੈਗੀ ਮੈਂਬਰਸ਼ਿਪ ਨੂੰ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ, ਬਿਕਰਮਜੀਤ ਸਿੰਘ ਅਹ, ਜਿਹੜੇ ਹੈਗੇ ਨੇ, ਕੀ ਕਹਿਣਾ ਚਾਹੋਗੇ?
ਇਹ ਜੀ ਇਹੋ ਜਿਹੇ ਤੇ ਮੁੱਦੇ ਤੁਹਾਨੂੰ ਪਤਾ ਪਹਿਲਾਂ ਹੀ ਉੱਠਦੇ ਰਹੇ ਆ ਕਿ ਪਹਿਲਾਂ ਇੱਕ ਸੁਪਰੀਮ ਕੋਰਟ 'ਚ ਵੀ ਕਿਸੇ ਨੇ ਕੀਤਾ ਸੀ, ਤੇ ਇਹੋ ਜਿਹੀਆਂ ਚੀਜ਼ਾਂ ਕੋਈ ਗੱਲ ਨਹੀਂ, ਉਹਨਾਂ ਨੇ ਬੜੇ ਪਾਰਦਰਸ਼ੀ ਤਰ੍ਹਾਂ ਢੰਗ ਨਾਲ ਜੋ ਵੀ ਉਹਨਾਂ ਦੇ ਕਾਗਜ਼ ਪੱਤਰ ਭਰੇ ਗਏ, ਜੋ ਵੀ ਇਲੈਕਸ਼ਨ ਹੋਈ ਆ, ਸਾਰੇ ਸਿੱਖ ਜਗਤ ਨੇ ਪੂਰਾ ਉਹ 'ਚ ਯੋਗਦਾਨ ਪਾ ਕੇ ਉਹਨਾਂ ਨੂੰ ਏਡੇ ਵੱਡੇ ਬਹੁਮਤ ਨਾਲ ਜਗਾਇਆ। ਤੇ ਇਹੋ ਜਿਹੀਆਂ ਗੱਲਾਂ ਮੇਰੇ ਖਿਆਲ ਕੋਈ ਮਾਇਨੇ ਨਹੀਂ ਰੱਖਦੀਆਂ। ਕੋਰਟ ਨੂੰ ਸਾਰਿਆਂ ਚੀਜ਼ਾਂ ਦਾ ਧਿਆਨ ਆ, ਚੋਣ ਕਮਿਸ਼ਨ ਡੇਲੀ ਡੇਲੀ ਰਿਪੋਰਟ ਪ੍ਰਾਪਤ ਕਰਦਾ ਰਿਹਾ, ਸਾਰੀਆਂ ਚੀਜ਼ਾਂ ਹੋਈਆਂ।
ਭਾਈ ਰਾਜੋਆਣਾ ਸਾਹਿਬ ਨੇ ਜੀ, ਭਾਈ ਹਵਾਰਾ ਸਾਹਿਬ ਨੇ ਜੀ, ਅਹ ਨਵੀਂ ਪੰਥਕ ਪਾਰਟੀ ਆਪਾਂ ਬਣਾਉਣ ਦੇ ਬਾਰੇ ਉਹਨਾਂ ਨਾਲ ਕੋਈ ਵਿਚਾਰ ਹੋਈ ਹੈ ਜੀ?
ਨਹੀਂ, ਅਸੀਂ ਜੇ ਕੋਈ ਇਹੋ ਜਿਹਾ ਕਰਾਂਗੇ ਤੇ ਉਹ ਸਾਰਿਆਂ ਦੇ ਵਿਚਾਰ ਲੈ ਕੇ ਹੀ ਕਰਾਂਗੇ।
ਤੇ SGPC ਦੀ ਤਿਆਰੀ ਹੈ ਜੀ ਚੋਣਾਂ ਲੜਨ ਦੀ ਸਾਰੀ?
ਨਹੀਂ, ਤਿਆਰੀ ਅਸੀਂ ਅਜੇ ਤੇ ਵੋਟਾਂ ਬਣਾਉਣ ਦੀ ਅਪੀਲ ਕਰ ਰਹੇ ਹਾਂ, ਤੇ ਤਿਆਰੀ ਤੇ ਇਹ ਚੀਜ਼ ਹੈ ਕਿ ਅਸੀਂ ਕਹਿੰਦੇ ਕਿ ਸਾਰੇ ਪੰਥ ਨੂੰ ਸਿਰਦ ਬੰਦੇ ਲਿਆਉਣੇ ਚਾਹੀਦੇ, ਉਹ ਕਿਸੇ ਪਾਰਟੀ ਧੜੇਬਾਜ਼ੀ ਨਾਲ ਅਸੀਂ ਪੰਥ ਦੇ ਹੋ ਕੇ ਇਲੈਕਸ਼ਨ ਲੜੀਏ। ਇਹ ਚੀਜ਼ ਹੈ ਕਿ ਆਪਣੀਆਂ ਧੜੇਬੰਦੀਆਂ ਜਾਂ ਜਿਹੜੇ ਆਪਸੀ ਉਹ ਵਖਰੇਵੇਂ ਖਤਮ ਕਰਕੇ ਚੰਗੇ ਯੋਗ ਵਿਅਕਤੀਆਂ ਦੀ ਚੋਣ ਕਰੀਏ।
ਸਰ, ਬਾਦਲ ਦਾ ਤੋਂ ਇਹਨੂੰ ਜਿਹੜੀ ਪਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਤੋਂ ਆਜ਼ਾਦ ਕਿਵੇਂ ਕਰਾਇਆ ਜਾਵੇਗਾ?
ਜਾਂ ਤੇ ਅਸੀਂ ਜੇ ਵੋਟਾਂ ਬਣਾਵਾਂਗੇ, ਇਲੈਕਸ਼ਨ 'ਚ ਅਸੀਂ ਭਾਗ ਲਵਾਂਗੇ, ਚੰਗੇ ਉਮੀਦਵਾਰਾਂ ਨੂੰ ਅੱਗੇ ਲਿਆਵਾਂਗੇ, ਜਿਤਾ ਕੇ ਲਿਆਵਾਂਗੇ, ਤੇ ਫਿਰ ਆਪੇ ਬਾਦਲ ਦਲ ਬਾਹਰ ਚਲਾ ਜਾਊ। ਜੇ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਾਂਗੇ, ਅਸੀਂ ਵੋਟ ਹੀ ਨਹੀਂ ਬਣਾਵਾਂਗੇ, ਅਸੀਂ ਕੋਈ ਚੰਗੇ ਉਮੀਦਵਾਰਾਂ ਦੀ ਚੋਣ ਕਰਨ ਦੇ ਅਸੀਂ ਹੱਕਦਾਰ ਹੀ ਨਹੀਂ ਬਣਾਂਗੇ, ਤੇ ਫਿਰ ਅਸੀਂ ਕਿੱਦਾਂ ਉਮੀਦ ਕਰ ਸਕਦੇ ਹਾਂ?
ਇੱਕ ਲਾਸਟ ਪੁੱਛਣਾ ਚਾਹੁੰਦੇ ਆ ਜੀ, ਅ, ਸਰਦਾਰ ਸਿਮਰਨਜੀਤ ਸਿੰਘ ਮਾਨ ਆ, ਉਹਨਾਂ ਨੇ ਆਪਣੀ ਬਹੁਤ ਵੱਡੀ ਹੈਲਪ ਕੀਤੀ ਸੀ ਜੀ, ਆਪਣੇ ਕੈਂਡੀਡੇਟ ਵਾਪਸ ਲਏ ਸੀ ਉਹਨਾਂ ਨੇ, ਤੇ ਉਹਨਾਂ ਦੇ ਬਾਰੇ ਦੇ ਵਿੱਚ, ਪਾਰਟੀ ਦੇ ਬਾਰੇ ਦੇ ਵਿੱਚ ਤੁਸੀਂ ਕੀ ਵਿਚਾਰ ਰੱਖਣਾ ਚਾਹੁੰਦੇ
ਹਾਂਜੀ। ਨਹੀਂ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣੀ ਜੋ ਕੌਮੀ ਜ਼ਿੰਮੇਵਾਰੀ ਸੀ ਉਹਨਾਂ ਨੇ ਸਮਝੀ ਤੇ ਉਹਨਾਂ ਨੇ ਆਪਣਾ ਉਮੀਦਵਾਰ ਵਾਪਸ ਲਿਆ, ਤੇ ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਹੋ? ਲਾਸਟ 'ਚ ਕੋਈ ਮੈਸੇਜ ਸਮਾਜ ਵਾਸਤੇ?
Subscribe to One India channel and never miss an update.